ਦੋਸਤੋ, ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਦੇ ਲੈ ਕੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਬੜੀ ਸੋਹਣੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। Ras Malai ਸੁਣ ਕੇ ਮੂੰਹ 'ਚ ਪਾਣੀ ਆਇਆ ਨਾ? ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਘਰੇ ਬੈਠੇ ਤੁਸੀਂ ਕਿਵੇਂ ਬਹੁਤ ਹੀ ਵਧੀਆ ਘੈਂਟ ਟੇਸਟੀ Ras Malai ਕਿਵੇਂ ਬਣਾ ਸਕਦੇ ਹੋ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਆ ਜਾਓ ਫਿਰ ਚੱਲ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ Ras Malai ਬਣਾਉਣ ਲਈ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਦਿੱਤੀ ਹੈ, ਜਾਂ ਇਹਨੂੰ ਪੈਨ ਵੀ ਕਹਿ ਦਿੰਦੇ ਹਾਂ। ਇਹਦੇ ਵਿੱਚ ਤੁਸੀਂ ਆਪਣੀ ਇੱਛਾ ਅਨੁਸਾਰ ਕਿਲੋ ਡੇਢ ਕਿਲੋ ਦੁੱਧ ਪਾ ਸਕਦੇ ਹੋ ਉਸ ਦੇ ਵਿੱਚ। ਇਸ ਤੋਂ ਬਾਅਦ ਇੱਕ ਨਿੰਬੂ ਕੱਟ ਕੇ ਪਾ ਦਿਓ ਤਾਂ ਕਿ ਜਿਹੜਾ ਦੁੱਧ ਹੈ ਉਹ ਫਟ ਜਾਵੇ। ਹੁਣ ਜੇ ਦੁੱਧ ਫਟ ਗਿਆ, ਦੁੱਧ ਫਟਣ ਤੋਂ ਬਾਅਦ ਇਹਨੂੰ ਕਿਸੇ ਕੱਪੜੇ ਰਾਹੀਂ ਕੱਪੜ ਛਾਣ ਕਰ ਲਓ, ਠੀਕ ਹੈ ਜੀ, ਮਲਮਲ ਦੇ ਕੱਪੜੇ ਵਿੱਚ। ਉਸ ਤੋਂ ਬਾਅਦ ਜਿਹੜਾ ਵੀ ਇਹਦਾ ਮਟੀਰੀਅਲ ਨਿਕਲੂਗਾ ਉਹ ਨਾ ਪਾਣੀ ਕੱਢ ਕੇ, ਆਹ ਦੇਖੋ ਤੁਸੀਂ ਗੁੱਦਾ ਨਿਕਲਿਆ ਜੀ, ਇਹਦੋਂ ਪਾਣੀ ਕੱਢ ਲਓ ਤਾਂ ਕਿ ਇਹਦੀ ਜਿਹੜੀ ਖਟਿਆਸ ਆ ਉਹ ਨਿਕਲ ਜੇ ਬਿਲਕੁਲ ਸਾਰੀ। ਉਸ ਤੋਂ ਬਾਅਦ ਨਿਚੋੜ ਕੇ ਇਹਨੂੰ ਛੋਟੇ ਛੋਟੇ ਇਹਦੇ ਬੋਲਸ ਬਣਾ ਲੈਣੇ ਆ, ਜਿਸ ਤਰ੍ਹਾਂ ਕਿ ਜਿੰਨੇ ਕੁ ਤੁਹਾਡੀ ਇੱਛਾ ਦੇ ਮੁਤਾਬਿਕ, ਜਿਸ ਤਰ੍ਹਾਂ ਤੁਸੀਂ ਗੋਲ ਪੇੜੇ ਬਣਾ ਲੈਣੇ। ਅਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਗੋਲ ਕਰਕੇ ਜਾਂ ਤੁਸੀਂ ਤਿੱਖਾ ਰੱਖ ਕੇ ਇਹਨੂੰ ਕਰ ਸਕਦੇ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ ਦੋਸਤੋ, ਇੱਕ ਪੈਨ ਦੇ ਵਿੱਚ ਫਿਰ ਤੁਸੀਂ ਮਤਲਬ ਪਾਣੀ ਲੈਣਾ, ਇਹਦੇ ਵਿੱਚ ਕਿਲੋ ਡੇਢ ਕਿਲੋ ਪਾਣੀ ਤੁਸੀਂ ਐਡ ਕਰ ਦੇਣਾ। ਉਸ ਤੋਂ ਬਾਅਦ ਇਹ 'ਚ ਤੁਸੀਂ ਮਸਾਲੇ ਐਡ ਕਰਨੇ, ਜਿਸ ਤਰ੍ਹਾਂ ਤੁਸੀਂ ਇਲਾਇਚੀ ਅਤੇ ਜਿਹੜਾ ਫਲੇਵਰ ਵਾਸਤੇ ਆਪਾਂ ਇਲਾਇਚੀ ਐਡ ਕਰਾਂਗੇ ਜੀ। ਉਸ ਤੋਂ ਬਾਅਦ ਤੁਸੀਂ ਖੰਡ ਪਾ ਦੇਣੀ ਹੈ। ਇਹਨੂੰ ਪਾਣੀ ਨੂੰ ਉਬਾਲ ਲੈਣਾ। ਪਾਣੀ ਤੋਂ ਉਬਾਲਣ ਤੋਂ ਬਾਅਦ ਜਿਹੜੇ ਵੀ ਆਪਾਂ ਗੋਲੇ ਬਣਾਏ ਸੀ ਉਹਨੂੰ ਉਹਦੇ ਵਿੱਚ ਪਾ ਦੇਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪੈਨ ਰੱਖਣਾ, ਇਹਦੇ ਵਿੱਚ ਦੁੱਧ ਜਿਹੜਾ ਆਪਾਂ ਰੱਖਿਆ ਹੋਇਆ ਸੀ ਗਰਮ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ 'ਚ ਪੀਸੀ ਹੋਈ ਖੰਡ, ਇਹ ਤੁਸੀਂ ਵੈਸੇ ਵੀ ਸਾਬਤੀ ਪਾ ਸਕਦੇ ਹੋ, ਪੀਸ ਕੇ ਪਾ ਸਕਦੇ ਹੋ, ਤੁਹਾਡੀ ਇੱਛਾ। ਉਸ ਤੋਂ ਬਾਅਦ ਠੀਕ ਹੈ ਜੀ, ਜਿਹੜੇ ਆਪਾਂ ਇਹ ਕੇਸਰ ਤੁਹਾਡੇ ਮਤਲਬ ਵੀ ਇਹ ਤੁਸੀਂ ਆਪਸ਼ਨਲ ਹੈ ਪਾ ਸਕਦੇ ਹੋ, ਕਿਉਂਕਿ ਮਹਿੰਗਾ ਹੋਣ ਕਰਕੇ ਥੋੜ੍ਹਾ ਘੱਟ ਪਾਉਂਦੇ ਹਾਂ ਜੀ। ਉਸ ਤੋਂ ਬਾਅਦ ਜਿਹੜੇ ਵੀ ਆਪਾਂ ਬੋਲਦਾ ਤਿਆਰ ਕੀਤੇ ਹੋਏ ਸੀ, ਥੋੜ੍ਹਾ ਨਿਚੋੜ ਕੇ ਇਹਨਾਂ ਨੂੰ ਇੱਕ ਸੁੱਕੇ ਭਾਂਡੇ 'ਚ ਕੱਢ ਕੇ ਉਸ ਤੋਂ ਬਾਅਦ ਜਿਹੜਾ ਵੀ ਆਪਾਂ ਦੁੱਧ ਤਿਆਰ ਕੀਤਾ ਸੀ ਨਾ, ਉਹ ਇਹਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਡਰਾਈ ਫਰੂਟਸ ਹੈ, ਇਹ ਤੁਸੀਂ ਆਪਦੀ ਇੱਛਾ ਅਨੁਸਾਰ ਜਿੰਨੇ ਤੁਹਾਨੂੰ ਲੋੜ ਹੈ ਉਹ ਪਾ ਸਕਦੇ ਹੋ ਜੀ, ਠੀਕ ਹੈ ਜੀ। ਉਹ ਤੁਸੀਂ ਡਰਾਈ ਫਰੂਟ ਪਾ ਲੈਣੇ। ਲਓ ਜੀ, ਤੁਹਾਡੀ ਜਿਹੜੀ Ras Malai ਉਹ ਬਿਲਕੁਲ ਬਣ ਕੇ ਤਿਆਰ ਹੋ ਗਈ। ਮੈਂ ਕਹਿੰਦਾ ਵੀ ਇੰਨੀ ਟੇਸਟੀ ਤੁਸੀਂ ਵੱਡੇ ਵੱਡੇ ਰੈਸਟੋਰੈਂਟਸ ਵਿੱਚ ਖਾਧੀ ਨਹੀਂ ਹੋਣੀ ਜਿਹੜੀ ਘਰੇ ਬਣਾਈ ਆ। ਅਤੇ ਬਾਕੀ ਘਰੇ।